ਪੁਲਵਾਮਾ 'ਚ ਸ਼ਹੀਦ ਹੋਏ ਭਾਰਤੀ ਫੌਜੀਆਂ ਦਾ ਬਦਲਾ ਭਾਰਤ ਵੱਲੋਂ ਪਾਕਿਸਤਾਨ 'ਚ ਅੱਤਵਾਦ ਦੇ ਟਿਕਾਣੇ ਖਤਮ ਕਰਕੇ ਲੈ ਲਿਆ ਗਿਆ ਹੈ। ਕਰੀਬ ਤਿੰਨ ਸੌ ਪੰਜਾਹ ਦਹਿਸ਼ਤਗਰਦ ਇਸ ਕਾਰਵਾਈ 'ਚ ਹਲਾਕ ਕੀਤੇ ਗਏ ਨੇ। ਜਿੱਥੇ ਪੂਰਾ ਦੇਸ਼ ਅੱਤਵਾਦ ਦੇ ਖਿਲਾਫ ਭਾਰਤ ਦੀ ਇਸ ਕਾਰਵਾਈ, ਫੌਜ ਦੇ ਜਜ਼ਬੇ ਲਈ ਮਾਣ ਮਹਿਸੂਸ ਕਰ ਰਿਹਾ ਹੈ, ਉੱਥੇ ਹੀ Air Chief Marshal Varinder Singh Dhanoa ਨੇ ਸਿੱਖਾਂ ਦਾ ਵੀ ਮਾਣ ਵਧਾਇਆ ਹੈ। Varinder Singh ਧਨੋਆ ਵੱਲੋਂ ਏਅਰ ਸਟ੍ਰਾਈਕ ਦੀ ਅਗਵਾਈ ਕੀਤੀ ਗਈ ਸੀ ਅਤੇ ਪਾਕਿਸਤਾਨ 'ਚ ਦਾਖਲ ਹੋ ਕੇ ਅੱਤਵਾਦੀਆਂ ਦੇ ਗੜ੍ਹ ਨੂੰ ਤਬਾਹ ਕੀਤਾ ਗਿਆ ਹੈ। ਅੱਜ ਹਰ ਪਾਸੇ Varinder Singh ਧਨੋਆ ਦੀਆਂ ਤਾਰੀਫਾਂ ਹੋ ਰਹੀਆਂ ਨੇ ਅਤੇ ਪੰਜਾਬੀ ਇਸ ਅਫਸਰ ਉੱਤੇ ਮਾਣ ਮਹਿਸੂਸ ਕਰਦੇ ਨਹੀਂ ਥੱਕਦੇ।
ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਵੀ ਜੋ ਸਾਡੇ ਧਨੋਆ ਸਾਹਿਬ ਨੇ ਸਾਡੇ ਪਿੰਡ ਵਿੱਚੋਂ ਨੇ ਅਤੇ ਉਹਨਾਂ ਨੇ ਜੋ ਇਸ ਹਮਲੇ ਤੋਂ ਬਾਅਦ ਆਪਣੀ ਜ਼ਿੰਮੇਵਾਰੀ ਲਿੱਤੀ ਸੀ ਕਿ ਸਾਡੀ ਜ਼ਿੰਮੇਵਾਰੀ ਲਾਈ ਜਾਵੇ, ਅਸੀਂ ਬਦਲਾ ਲਵਾਂਗੇ, ਅਤੇ ਉਹਨਾਂ ਨੇ ਸ਼ਹੀਦਾਂ ਦੇ ਭੋਗ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਸ਼ਹਾਦਤ ਦਾ ਬਦਲਾ ਲਿਆ।
ਇਹਨਾਂ ਦਾ ਪਰਿਵਾਰ ਨੇ ਸਾਰੇ ਪਿੰਡ ਦੀ ਸੇਵਾ ਕਰੀ ਹੈ ਜੀ, ਦੇਸ਼ ਦੀ ਸੇਵਾ ਕਰੀ ਹੈ। ਸਾਰੇ ਹੀ ਪਰਿਵਾਰ ਬਹੁਤ ਇਮਾਨਦਾਰ ਹੈ, ਆਪਣੇ ਦੇਸ਼ ਕੌਮ ਦੀ ਸੇਵਾ ਕਰਨ ਵਾਲਾ। ਇਹਦੇ ਬਹੁਤ ਮਾਣ ਸਾਰੇ ਪਿੰਡ ਨੂੰ।
Varinder Singh ਧਨੋਆ ਦਾ ਜਨਮ ਸੱਤ ਸਤੰਬਰ ਉੱਨੀ ਸੌ ਸਤਵੰਜਾ 'ਚ ਦੇਵਘਰ 'ਚ ਹੋਇਆ ਸੀ। ਇਸ ਏਅਰ ਸਟ੍ਰਾਈਕ ਤੋਂ ਪਹਿਲਾਂ ਵੀ ਉਹ ਆਪਣੀ ਬਹਾਦਰੀ ਨੂੰ ਇਤਿਹਾਸ ਦਿਆਂ ਪੰਨਿਆਂ 'ਚ ਸ਼ਾਮਲ ਕਰਵਾ ਚੁੱਕੇ ਨੇ। Varinder Singh ਨੇ ਸਾਲ ਉੱਨੀ ਸੌ ਨੜਿਨਵੇਂ 'ਚ ਕਾਰਗਿਲ ਦੀ ਜੰਗ ਵੇਲੇ ਵੀ ਮੋਹਰੀ ਕਤਾਰ ਦੇ ਲੜਾਕੂ ਵਿਮਾਨਾਂ ਨੂੰ ਕਮਾਂਡ ਕੀਤਾ ਸੀ। Varinder Singh ਦੇ ਪਿਤਾ ਆਈ ਏ ਐਸ ਅਧਿਕਾਰੀ ਸਰੈਨ ਸਿੰਘ ਧਨੋਆ ਵੀ ਦੇਸ਼ ਦੀ ਸੇਵਾ 'ਚ ਅਹਿਮ ਯੋਗਦਾਨ ਦੇ ਚੁੱਕੇ ਨੇ। ਇੰਨਾ ਹੀ ਨਹੀਂ, Varinder Singh ਦੇ ਦਾਦਾ ਜੀ ਕੈਪਟਨ ਸੰਤ ਸਿੰਘ ਦਾ ਵੀ ਦੂਸਰੇ ਵਿਸ਼ਵ ਯੁੱਧ 'ਚ ਅਹਿਮ ਯੋਗਦਾਨ ਰਿਹਾ ਹੈ। ਭਾਰਤ ਦੀ ਸੇਵਾ 'ਚ ਇਸ ਪਰਿਵਾਰ ਦੀ ਤੀਸਰੀ ਪੀੜ੍ਹੀ ਯਾਨੀ Varinder Singh ਧਨੋਆ ਵੱਲੋਂ ਏਅਰ ਸਟ੍ਰਾਈਕ ਰਾਹੀਂ ਅੱਤਵਾਦ ਨੂੰ ਮੂੰਹ ਤੋੜ ਜਵਾਬ ਦੇ ਕੇ ਦੇਸ਼ ਭਗਤੀ ਲਈ ਮਾਣਮੱਤੀ ਮਿਸਾਲ ਕਾਇਮ ਕੀਤੀ ਗਈ ਹੈ।
Chief Air Marshal B S Dhanoa, ਜਿਨ੍ਹਾਂ ਨੇ ਕਮਾਂਡ ਕੀਤੀ ਹੈ ਹੁਣੇ ਹੁਣ ਜਿਹੜਾ ਸਰਜੀਕਲ ਸਟ੍ਰਾਈਕ ਹੋਇਆ ਪਾਕਿਸਤਾਨ ਦੇ ਵਿੱਚ ਔਰ ਜਿਹੜਾ ਬਦਲਾ ਲਿਆ ਗਿਆ ਸਾਡੇ ਉਹਨਾਂ ਮਹਾਨ ਸ਼ਹੀਦਾਂ ਦੇ ਡੁੱਲੇ ਖੂਨ ਦਾ, ਉਹਦੇ ਲਈ ਮੈਂ ਇਸ ਧਰਤੀ ਨੂੰ ਨਤਮਸਤਕ ਹੋਣ ਲਈ ਘੜੂੰਦੀ ਨੂੰ, ਕਿਉਂਕਿ ਪਿੰਡ ਮੇਰੇ ਹਲਕੇ ਦਾ ਪਿੰਡ ਆ, ਮੇਰੇ ਹਲਕੇ ਦਾ ਇੱਕ ਇਤਿਹਾਸਕ ਪਿੰਡ ਆ ਔਰ ਇਸ ਪਿੰਡ ਦੀ ਮਿੱਟੀ 'ਚ ਜੰਮ ਪਲ ਕੇ ਧਨੋਆ ਪਰਿਵਾਰ ਨੇ ਦੇਸ਼ ਲਈ ਪ੍ਰਸ਼ਾਸਨਿਕ ਤੌਰ ਤੇ ਵੀ ਔਰ ਹੁਣ ਭਾਰਤੀ ਸਰਹੱਦਾਂ ਤੇ ਰਾਖੀ ਦੇ ਤੌਰ ਤੇ ਵੀ, ਦੇਸ਼ ਦੇ ਮਾਣ ਸਨਮਾਨ ਦੇ ਤੌਰ ਤੇ ਵੀ ਜੋ ਮਾਣ ਵਧਾਇਆ, ਗੌਰਵ ਵਧਾਇਆ ਮੁਲਕ ਦਾ, ਉਹਦੇ ਲਈ ਮੈਂ ਸਮਝਦਾ ਇਸ ਧਰਤੀ ਨੂੰ ਅਸੀਂ ਨਮਸਕਾਰ ਕਰਨ ਲਈ ਆਏ ਸੀ ਅੱਜ।